ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ, ਗੁੱਡ ਮਾਰਨਿੰਗ। ਲਓ ਜੀ, ਅੱਜ ਇਹਨਾਂ ਨੂੰ ਉਠਾਲ ਰਹੇ ਆ। ਹੈਲੋ ਵਿਰਾਟ, ਉੱਠੋ ਪੁੱਤ, ਸਕੂਲ ਜਾਣਾ ਹਨਾ। ਤੇ ਇਹ ਵੀ ਸੁੱਤਾ ਪਿਆ, ਦੇਖ ਲਓ। ਹੈਂ, ਰਾਤ ਨੂੰ ਜਲਦੀ ਸੌਂਦਾ ਨੀਗਾ। ਉਹ ਅਨਮੋਲ ਦਾ ਨਾ ਅੱਜ ਸਿਰ ਦੁਖਦਾ ਤੇ ਉਦੋਂ ਜ਼ੁਕਾਮ ਵੀ ਆ, ਹਨਾ ਅਨਮੋਲ, ਹਨਾ? ਤੇ ਬੁਖਾਰ ਵਾਂਗੂ ਲੱਗਦਾ। ਅਨਮੋਲ ਕਹਿੰਦੇ ਅੱਜ ਮੈਂ ਨਹੀਂ ਜਾਊਂਗਾ। ਹੈਂ, ਨਹੀਂ ਜਾਣਾ ਪੁੱਤ? ਫਿਰ ਐਪਲੀਕੇਸ਼ਨ ਦੇਣੀ ਪਊ ਸਕੂਲ, ਹਨਾ? ਠੀਕ ਹੈ, ਚੱਲ ਕੋਈ ਨਹੀਂ, ਮੈਂ ਦੇ ਆਉਣਾ। ਤੇ ਮੈਨੂੰ ਲੱਗਦਾ ਨਾ ਮੈਨੂੰ ਵਿਰਾਟ ਨੂੰ ਸੁਣ ਗਿਆ ਇਹ ਗੱਲ ਤੇ ਇਹ ਵੀ ਢੀਠ ਹੋ ਕੇ ਪਿਆ ਵਾ। ਇਹ ਮੈਨੂੰ ਕਹਿਣ ਲੱਗਿਆ, ਕਹਿੰਦਾ ਮੇਰਾ ਵੀ ਸਿਰ ਦੁਖਦਾ, ਕਹਿੰਦਾ ਅੱਜ, ਕਹਿੰਦਾ ਮੈਨੂੰ ਵੀ ਥੋੜ੍ਹੀ ਨੋਜੀਆਂ ਲੱਗਦੀਆਂ ਨੇ। ਹੈਂ, ਤੈਨੂੰ ਵੀ ਆ ਵਿਰਾਟ, ਤੇਰਾ ਵੀ ਸਿਰ ਦੁਖਦਾ ਹੈਂ? ਇਹਨੂੰ ਹੁੰਦਾ ਵੀ ਬਸ ਉਹ ਜੇ ਘਰੇ ਆ ਤੇ ਮੈਂ ਵੀ ਘਰੇ ਆ, ਹਨਾ? ਇੱਦਾਂ ਹੀ ਆ ਕਿ ਸੱਚੀ ਦੁਖਦਾ ਓਏ? ਇਹ ਵੀ ਰਾਤ ਸੁੜਕ ਸੁੜਕ ਜਿਹਾ ਕਰਦਾ ਸੀ, ਕਿਉਂਕਿ ਹੁਣ ਠੰਡ ਹੋ ਗਈ ਆ ਨਾ ਜ਼ਿਆਦਾ, ਤੇ ਇਹ ਕੱਪੜੇ ਘੱਟ ਪਾਉਂਦੇ ਆ ਵਿੱਚ ਵਿਚਾਲੇ। ਗਰਮੋ ਗਰਮੀ ਖੇਡ ਕੇ ਆਉਂਦੇ ਆ ਤੇ ਮੁੜ ਕੇ ਆ ਕੇ ਇੱਥੇ, ਹਨਾ, ਠੰਡ ਲੱਗ ਜਾਂਦੀ ਆ। ਮਨਵੀਰ ਜੀ, ਤੁਸੀਂ ਉੱਠ ਜਾਓ। ਚਲੋ ਕੋਈ ਨਹੀਂ, ਇਹਨਾਂ ਨੂੰ ਸੌਣ ਦਿਓ, ਸੌਣ ਦਿਓ, ਆਪਾਂ ਮਿਲਦੇ ਹਾਂ ਬਾਅਦ ਚ। ਲਓ ਜੀ, ਆਪਾਂ ਕਰਨ ਲੱਗੇ ਆ ਜੀ ਹੁਣ ਸਵੇਰ ਦਾ ਨਾਸ਼ਤਾ, ਤੇ ਨਾਸ਼ਤੇ ਦੇ ਵਿੱਚ ਹੈਗੇ ਆ ਜੀ ਆਪਣੇ ਕੋਲ ਅੱਜ ਮੇਥੇ ਵਾਲੀਆਂ ਕਣਕ ਦੀਆਂ ਰੋਟੀਆਂ, ਗਰਮ ਗਰਮ, ਤੇ ਨਾਲ ਥੋੜ੍ਹੀ ਜਿਹੀ ਰੱਖ ਲਈ ਆਪਾਂ ਮਲਾਈ ਤੇ ਨਾਲ ਪਾਣੀ। ਤੇ <clears throat> ਮਲਾਈ ਇਸ ਕਰਕੇ ਕਿਉਂਕਿ ਗਲਾ ਅੱਜ ਕੱਲ੍ਹ ਸਰਦੀਆਂ ਵਿੱਚ ਖਰਾਬ ਹੋ ਜਾਂਦਾ ਨਾ, ਇਸ ਕਰਕੇ। ਸੋ ਆਓ ਛਕੋ ਜੀ। ਵਾਹ ਜੀ ਵਾਹ, ਵਾਹ ਜੀ ਵਾਹ, ਆਪਾਂ ਆ ਗਏ ਹਾਂ ਜੀ ਪਾਰਕ ਚੋਂ ਸੈਰ ਕਰਕੇ ਘਰ, ਹਨਾ? ਹਾਂਜੀ, ਗੁੱਗੂ ਉੱਠ ਗਿਆ। ਹਾਂਜੀ ਹਾਂਜੀ, ਗੁੱਡ ਮਾਰਨਿੰਗ, ਗੁੱਡ ਮਾਰਨਿੰਗ। ਹਾਂ, ਅੱਛਾ, ਫੇਰ ਅੱਜ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਫਿਲਮ ਦੇਖ ਰਹੇ ਹਾਂ। ਵਾਹ, ਸ਼ਾਬਾਸ਼। ਉਹ ਕਾਕਾ ਵੀ ਨਾਲ ਪਾਇਆ, ਕਾਕੇ ਨੂੰ ਉਧਰ ਸਾਈਡ ਤੇ ਲਾਇਆ ਹੋਇਆ ਤੂੰ, ਉਹਨੂੰ ਵੀ ਦੁੱਧੂ ਪਿਲਾ ਦੇ। ਹੈਂ? ਨਹੀਂ ਪੀਂਦਾ ਦੁੱਧੂ ਉਹ? ਇਹ ਸ਼ੀਸ਼ੀ ਪੀਂਦਾ ਨਹੀਂ? ਕਾਕੇ ਨੂੰ ਠੰਡ ਲੱਗ ਜੂ ਯਾਰ, ਉਹਨੂੰ ਵੀ ਦੇ ਦੇ ਸ਼ਾਲ ਥੋੜ੍ਹਾ ਜਿਹਾ। ਮੰਮਾ ਵਾਲਾ ਸ਼ਾਲ ਲੈ ਕੇ ਬੈਠਾ ਤੂੰ, ਹੈਂ? ਗੁੱਡ ਮਾਰਨਿੰਗ ਹੋ ਗਈ। ਭਾ ਉੱਠਿਆ ਕਿ ਨਹੀਂ ਉੱਠਿਆ? ਦੇਖਦਾ ਉਹਨੂੰ ਮੈਂ। ਇੱਧਰ ਅਨਮੋਲ ਆਪਣਾ ਨਾਸ਼ਤਾ ਕਰ ਰਹੀ ਹੈ। ਠੀਕ ਆ ਪੁੱਤ ਹੁਣ? ਹੈਂ, ਸਿਰ ਤਾਂ ਨਹੀਂ ਦੁਖਦਾ ਹੁਣ? ਠੀਕ ਆ, ਤੇਰੀ ਐਪਲੀਕੇਸ਼ਨ ਮੈਂ ਦੇ ਆਇਆ ਸੀ ਸਕੂਲ, ਠੀਕ ਆ? ਹਾਂ, ਰੋਟੀ ਖਾ ਲਓ, ਸ਼ਾਬਾਸ਼। ਰੋਟੀ ਖਾ ਕੇ ਫਿਰ ਦਵਾਈ ਲੈ ਲਿਓ, ਠੀਕ ਆ? ਦਵਾਈ ਲੈ ਲਿਓ ਫਿਰ ਰੋਟੀ ਖਾ ਕੇ, ਠੀਕ ਆ? ਓਕੇ। ਉਹ ਕਿੱਥੇ ਆ ਵਿਰਾਟ? ਲਓ ਜੀ, ਇਹ ਵੀ ਹਜੇ ਸੁੱਤਾ ਹੀ ਪਿਆ। ਓਏ, ਨੀਂਦਾਂ ਕੱਢੀਆਂ ਨਹੀਂ ਹਜੇ, ਹੈਂ?
ਇਹਨੂੰ ਵੀ ਚੰਗਾ ਅੱਜ ਸੌਣ ਨੂੰ ਮਿਲ ਗਿਆ ਹਨਾ। ਇਹ ਵੀ ਕਹਿੰਦਾ ਮੇਰਾ ਸਿਰ ਜਿਹਾ ਦਰਦ ਕਰਦਾ ਹੈਗਾ, ਗਰਮ ਗਰਮ ਜਿਹਾ। ਚੱਲ ਕੋਈ ਨਹੀਂ, ਉੱਠ ਕੇ ਫਿਰ ਨਾ ਦਵਾਈ ਲੈ ਲਈ, ਠੀਕ ਆ? ਠੀਕ ਆ ਵਿਰਾਟ? ਉਹ ਦਵਾਈ ਲੈ ਲਈ ਫਿਰ, ਠੀਕ ਆ? ਓਕੇ, ਮੈਂ ਵੀ ਨਾਲ। ਹਾਂਜੀ ਜੀ, ਹਾਂਜੀ। ਉਹ ਵਾਹ ਖਿਲਾਉਣਾ। ਅੱਛਾ, ਤੂੰ ਆਪ ਤਾਂ ਸ਼ਾਲ 'ਚ ਲੁਕਿਆ ਨਹੀਂ, ਉਹ ਕਾਕੇ ਨੂੰ ਸ਼ਾਲ ਵਿੱਚ ਲੁਕੋਈ ਫਿਰਦਾ ਤੂੰ, ਹੈਂ? ਤੂੰ ਕਾਕੇ ਦਾ ਇੰਨਾ ਧਿਆਨ ਰੱਖਦਾ?
ਨਹੀਂ।
ਹੈਂ? ਕਾਕੇ ਦਾ ਇੰਨਾ ਧਿਆਨ ਰੱਖਦਾ? ਨਹੀਂ, ਤੂੰ ਕਾਕੇ ਦਾ ਇੰਨਾ ਧਿਆਨ ਰੱਖਦਾ? ਵਾਹ ਵਾਹ। ਓਏ, ਕਾਕਾ ਹੱਸੀ ਜਾਂਦਾ। ਅੱਛਾ, ਕਾਕੇ ਦਾ ਬਹੁਤ ਧਿਆਨ ਰੱਖਦਾ ਤੂੰ, ਹਨਾ?
ਸ਼ਾਹ ਜੀ।
ਹਾਂ, ਤੈਨੂੰ ਦੱਸਾਂ, ਪਾਪਾ ਜੀ ਕਹੀਦਾ ਹੁੰਦਾ ਪੁੱਤ, ਪਾਪਾ ਜੀ। ਤੂੰ ਮੇਰਾ ਨਾਂ ਲੈ ਲੈ ਕੇ ਬੁਲਾਈ ਜਾਂਦਾ ਮੈਨੂੰ, ਹੈਂ? ਗੱਲ ਸੁਣ, ਗੱਲ ਸੁਣ, ਚੱਲਿਆ? ਮੈਂ ਵੀ ਚੱਲਿਆ ਹੁਣ। ਤੂੰ ਬਾਹਰ ਚੱਲਿਆ? ਮੈਂ ਵੀ ਚੱਲਿਆ, ਮੈਂ ਹੁਣ ਰੈਡੀ ਹੋ ਗਿਆ, ਮੈਂ ਕੰਮ ਤੇ ਜਾਣਾ, ਠੀਕ ਆ? ਹੈਂ? ਹੈਂ? ਤੂੰ ਆਪ ਤਾਂ ਲੁਕ ਜਾ, ਤੂੰ ਕਾਕੇ ਨੂੰ ਲੁਕੋਈ ਫਿਰਦਾ ਤੇ। ਚਲੋ, ਉਹ ਤੇਰੀ ਫੇਰ ਪੱਦ ਛੱਡੀ ਆ। ਬਾਹਲਾ ਗੰਦਾ ਤੂੰ। ਇਹਨੂੰ ਬਿਠਾ ਦੇ ਹੁਣ। ਉਹ ਬਿਠਾ ਦੇ ਉਹਨੂੰ ਵਿਚਾਰੇ ਨੂੰ। ਉਹ ਬਿਠਾ ਦੇ, ਕੁਛ ਨਹੀਂ ਹੁੰਦਾ ਯਾਰ। ਬਿਠਾ ਦੇ ਉਹਨੂੰ ਵਿਚਾਰੇ ਨੂੰ, ਤੂੰ ਇਦਾਂ ਕਾਹ ਚੱਕੀ ਫਿਰਦਾ? ਹੁਣ ਠੰਡ ਲੱਗ ਜੂ। ਤੂੰ ਆਪ ਤੇ ਜਰਾਬਾਂ ਪਾਈਆਂ ਹੋਈਆਂ ਨੇ, ਸਿਰ ਤੋਂ ਨੰਗਾ ਤੂੰ, ਹੈਂ? ਉਹ ਤੇਰੀ, ਗਿਰ ਗਿਆ ਓਏ। ਓਏ, ਕਾਕੇ ਦੇ ਸੱਟ ਵੱਜ ਗਈ। ਓਏ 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 ਓਏ, ਰੋਣ ਨਾ ਲੱਗ ਜੇ ਕਾਕਾ। ਇਹਨੂੰ ਇੱਥੇ ਪਾ ਦੋ, ਇੱਥੇ ਪਾ ਦੋ। ਆਹ ਕੰਬਲ ਦੇ ਦੇਣੇ ਇੱਥੇ, ਠੀਕ ਆ? ਹਾਂ, ਠੀਕ ਆ, ਇੱਥੇ ਪੈ ਗਿਆ ਉਹ।
ਮਾਮਾ।
ਹਾਂ, ਅੱਛਾ, ਸ਼ਾਲ ਮੰਮਾ ਦਾ ਵਾ? ਹਾਂ, ਮੰਮਾ ਆਉਂਦੇ ਆ, ਮੰਮਾ ਨੂੰ ਦੇ ਦੇ। ਮੰਮਾ ਵਾਸ਼ਰੂਮ ਗਏ ਹੋਣੇ ਆ, ਆਉਂਦੇ ਆ ਮੰਮਾ, ਠੀਕ ਆ? ਉਹ ਮੈਂ ਟੰਗ ਦੇਣਾ, ਲਿਆ। ਤੂੰ ਟੰਗ ਦੇਗਾ? ਟੰਗ ਲਿਆ, ਮੈਂ ਟੰਗਦਾ। ਚਲੋ ਮੈਂ ਜਾਨਾ ਪੁੱਤ, ਮੈਂ ਕੰਮ ਤੇ ਜਾਣਾ, ਠੀਕ ਆ? ਬਾਏ ਬਾਏ ਬਾਏ, ਮੈਂ ਜਾਣਾ, ਠੀਕ ਆ? ਮੈਂ ਬਾਅਦ ਚ ਦੁਪਹਿਰ ਨੂੰ ਆ ਕੇ ਮਿਲੂੰਗਾ ਤੁਹਾਨੂੰ, ਠੀਕ ਆ? ਠੀਕ ਆ? ਓਏ ਭਾ, ਇਹ ਸੁੱਤਾ ਹੀ ਪਿਆ ਵਾ, ਠੀਕ ਆ? ਮੈਂ ਦੁਪਹਿਰ ਨੂੰ ਆ ਕੇ ਮਿਲੂੰਗਾ, ਬਾਏ ਬਾਏ। ਮੰਮਾ ਉੱਪਰ ਗਏ ਹੋਏ ਆ, ਉੱਪਰ ਗਏ, ਕੱਪੜੇ ਸੁੱਕਣੇ ਪਾਉਣ ਗਏ ਹੋਏ ਆ, ਠੀਕ ਆ? ਤਾਂ ਕੋਈ ਨਹੀਂ, ਆ ਜਾਂਦਾ। ਆਇਆ ਓਏ, ਤੂੰ ਦਰਵਾਜ਼ਾ ਭੰਨਣਾ? ਉਹ ਬਹਿ ਕੇ ਫਿਲਮ ਦੇਖ ਲਾ, ਉਹਦੇ ਉਹ ਫਿਲਮ ਚੱਲਦੀ ਆ ਉਹਦੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ। ਉਹ ਦੇਖ ਲੈ, ਛੱਡ ਦੇ ਦਰਵਾਜ਼ਾ, ਛੱਡ ਦੇ। ਉਹਦੇ ਆਰਜੂ ਵੀ ਦੇਖਦੀ ਹੈ ਨਾ ਫਿਲਮ, ਤੁਸੀਂ ਵੀ ਦੇਖ ਲਓ। ਆਰਜੂ ਪੁੱਤ, ਦਵਾਈ ਲੈ ਲਈ, ਠੀਕ ਆ? ਮੈਂ ਜਾਨਾ, ਬਾਏ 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 ਕੋਕੂ, ਬਾਏ, ਮੈਂ ਜਾਨਾ। ਉਹ ਦੁਪਹਿਰੇ ਮਿਲਦੇ ਹਾਂ ਆਪਾਂ, ਬਾਏ। ਨਾ ਪੁੱਤ, ਤੋੜ ਨਾ ਦੇਈਂ ਦਰਵਾਜ਼ਾ, ਸਾਡੇ ਇੱਕੋ ਹੀ ਆ ਦਰਵਾਜ਼ਾ। ਹਟ ਜਾ, ਹਟ ਜਾ, ਹਟ ਜਾ, ਹਟ ਜਾ। ਚਲੋ ਬਾਏ। ਲਓ ਜੀ, ਆਪਾਂ ਪਹੁੰਚ ਗਏ ਹਾਂ ਜੀ ਘਰ। ਤਕਰੀਬਨ ਅੱਜ ਵੀ 4 ਹੀ ਵੱਜ ਗਏ ਨੇ ਤੇ ਆਹ ਦੇ ਪਹਿਲਾਂ ਹੀ ਪੌੜੀਆਂ ਤੇ ਚੜ੍ਹਿਆ ਹੋਇਆ। ਉਹ ਤੂੰ ਥੱਲੇ ਆ ਭਰਾਵਾ, ਪਹਿਲਾਂ ਇੱਧਰ, ਇੱਧਰ ਥੱਲੇ ਆ ਜਾ ਫੇਰ ਥੱਲੇ। ਤੂੰ ਇੱਥੇ ਪਹਿਲਾਂ ਦੱਸ ਕੀ ਕਰਦਾ? ਨਹੀਂ ਨਹੀਂ, ਤੂੰ ਇੱਥੇ ਕੀ ਕਰਦਾ? ਹਾਂ।
ਸ਼ੀਰੋ ਕੋਲ ਤੂੰ ਪਹਿਲਾਂ ਜਾ ਤਾਂ ਆਇਆ, ਤੂੰ ਇੱਥੇ ਖੜਾ। ਨਾ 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 ਨਾ, ਉੱਧਰ ਨਹੀਂ ਜਾਣਾ ਵੀਰੇ, ਉੱਧਰ ਨਾ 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 ਨਾ। ਚੱਲ ਆ ਜਾ ਬਾਹਰ ਆ, ਮੈਂ ਤੈਨੂੰ ਲੈ ਜਾਊਂਗਾ। ਇੱਦਾਂ ਨਹੀਂ ਪੁੱਤ, ਇੱਦਾਂ ਨਹੀਂ, ਇੱਥੇ ਨਹੀਂ ਦੇਖਣਾ। ਆ ਜਾ, ਮੈਂ ਲੈ ਜਾਊਂਗਾ ਤੈਨੂੰ। ਚੱਲ ਨੀਚੇ ਚੱਲ, ਨੀਚੇ ਚੱਲ। ਇੱਦਾਂ ਹੀ ਇਹਨੂੰ ਰੋਜ਼ ਲਾਹੁਣਾ ਪੈਂਦਾ ਲਿਆ ਕੇ, ਫੇਰ ਭੱਜ ਲੈਂਦਾ ਬਾਹਰ ਨੂੰ। ਇਹ ਕਦੇ ਬਾਈਕ ਤੇ ਚੜ੍ਹ ਜੂ, ਕਦੇ ਬਾਹਰ ਨੂੰ ਭੱਜ ਲੂਗਾ। ਉਹ ਭਰਾਵਾ ਆ ਜਾ, ਮੈਨੂੰ ਰੋਟੀ ਖਾ ਲੈਣ ਦੇ, ਮੈਨੂੰ ਭੁੱਖ ਲੱਗੀ ਹੋਈ ਆ। ਹੈਂ, ਅੱਜ ਡਰੈਸ ਬੜੀ ਵਧੀਆ ਪਾਈ ਆ ਵੀ, ਅੱਜ ਟਰੈਕ ਸੂਟ ਬੜਾ ਵਧੀਆ ਪਾਇਆ ਤੂੰ ਅੱਜ। ਹੈਂ, ਡੋਰਾ ਲੱਗਿਆ ਹੋਇਆ ਅੰਦਰ? ਹਾਂ ਪਤਾ ਮੈਨੂੰ, ਇਹ ਝੂਟੀ ਤੂੰ ਲੈਂਦਾ ਵੀ ਆ, ਤੇਰੇ ਤਾਂ ਦੋਸਤ ਲੈਂਦੇ ਆ। ਹੈਂ, ਵਿਰਾਟ ਦੇ ਦੋਸਤ ਆ ਕੇ ਝੂਟੀਆਂ ਲੈਂਦੇ ਆ ਤੇ, ਹਨਾ? ਤੂੰ ਮੇਰੇ ਬਾਈਕ ਦੇ ਉੱਤੇ ਚੜ੍ਹ ਚੜ੍ਹ ਝੂਟੀਆਂ ਲੈ, ਹਨਾ? ਚੱਲ ਅੰਦਰ ਚੱਲੀਏ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਹਾਂ, ਚਲੋ ਸੌਂ ਜਾ। ਉਹ ਗੁੱਗੂ ਨੂੰ ਮੈਂ ਲੋਰੀ ਸੁਣਾਉਣਾ, ਲੱਲਾ ਲੱਲਾ ਲੋਰੀ। ਹਾਂ, ਸੌਂਦਾ ਨਹੀਂ ਹੁਣ। दूध की कटोरी। ਸੌਂ ਜਾ ਹੁਣ। ਚਲ ਆ ਚੱਲੀਏ ਅੰਦਰ, ਆ ਜਾ। ਹਾਂਜੀ, ਕੀ ਚੱਲਦਾ ਅੰਦਰ? ਡੋਰਾ ਚੱਲਦਾ? ਓਏ ਹਾਂ ਓਏ, ਡੋਰਾ ਚੱਲਦਾ, ਓਏ ਡੋਰਾ ਚੱਲਦਾ।
ਚੀਕੋ।
ਹਾਂ ਓਏ।
ਚੀਕੋ।
ਵਿਰਾਟ ਕਿੱਥੇ? ਵਿਰਾਟ ਨਹਾਉਂਦਾ?
ਬਾਜੂ।
ਹੈਂ? ਵਿਰਾਟ ਨਹਾਉਂਦਾ ਵਾ? ਵਿਰਾਟ ਬਈ ਵਾਹ ਵੀ ਅੱਜ ਗਰਮ ਕੀਤਾ ਹੁਣ। ਆ ਪਹਿਲਾਂ ਦੱਸ, ਮੇਰੀ ਗੱਲ ਸੁਣ, ਆ ਰੋਟੀ ਕੌਣ ਛੱਡ ਕੇ ਗਿਆ? ਕੌਣ ਛੱਡ ਕੇ ਗਿਆ? ਤੂੰ? ਤੂੰ ਖਾਂਦਾ ਸੀ? ਤੂੰ ਖਾਂਦਾ ਸੀ?
ਦਾਦੂ।
ਦਾਜੂ ਨਹੀਂ, ਤੂੰ ਖਾਂਦਾ ਸੀ, ਮੈਨੂੰ ਪਤਾ। ਖਾ ਲਾ, ਖਾ ਲਾ, ਖਾ ਲਾ। ਜੀ ਅਨਮੋਲ ਜੀ, ਹਾਂਜੀ, ਹੁਣ ਠੀਕ ਹੋ? ਹੈਂ? ਠੀਕ ਰਹੀ? ਹੈਂ? ਸਿਰ ਤਾਂ ਨਹੀਂ ਦੁਖਿਆ ਮੁੜ ਕੇ? ਬੁਖਾਰ? ਦਵਾਈ ਲੈ ਲਈ ਸੀ?
ਪਿੰਡਾ ਗਰਮ ਆ ਹਲੇ ਵੀ।
ਅੱਛਾ, ਚਲੋ ਵਧੀਆ ਵਧੀਆ, ਚਲੋ ਰੈਸਟ ਹੋ ਗਈ ਅੱਜ।
ਪਿੰਡਾ ਗਰਮ, ਵਧੀਆ ਵਧੀਆ।
ਰੈਸਟ ਹੋ ਗਈ ਅੱਜ? ਨਹੀਂ, ਰੈਸਟ ਹੋ ਗਈ, ਚਲੋ ਕੋਈ ਗੱਲ ਨਹੀਂ। ਹਾਂ, ਤੈਨੂੰ ਕੀ ਹੋਇਆ?
ਦਾਦੂ।
ਦਾ ਆਰਜੂ ਅੱਜ ਗਈ ਨਹੀਂ ਸਕੂਲ ਆਰਜੂ? ਤੈਨੂੰ ਨਹੀਂ, ਤੂੰ ਹਾਂ ਪੰਗੇ ਲੈਂਦਾ ਸੀ, ਦੱਸ ਦੱਸ, ਪੰਗੇ ਲੈਂਦਾ ਸੀ। ਵਿਰਾਟ ਕਿੱਥੇ ਆ? ਵਿਰਾਟ ਨਹਾਈ ਕਰਦਾ? ਵਿਰਾਟ, ਵਿਰਾਟ ਨਹਾਈ ਕਰਦਾ। ਹਾਂ, ਹਾਂਜੀ, ਹਾਂਜੀ, ਹਾਂ। ਚਲ ਅੱਜ ਮੈਂ ਵੀ ਰੋਟੀ ਖਾ ਲਵਾਂ ਯਾਰ, ਮੈਂ ਵੀ ਰੋਟੀ ਖਾ ਲਾਂ। ਜੀ ਜੀ। ਓਏ, ਇਹ ਕੀ ਕਰਦਾ? ਇਹ ਕੀ ਕਰਦਾ? ਇਹ ਕੀ ਕਰਦਾ? ਚਲੋ ਆਪਾਂ ਰੋਟੀ ਖਾ ਲਈਏ। ਰੋਟੀ ਖਾ ਲਈਏ।
ਕਾਕਾ।
ਕਾਕਾ, ਹਾਂ, ਕਾਕਾ ਉਹ ਪਿਆ ਵਾ। ਕਾਕੇ ਨੂੰ ਕੁਛ ਖਿਲਾਤਾ ਸੀ ਤੂੰ? ਕਾਕੇ ਨੂੰ ਕੁਛ ਖਿਲਾਤਾ?
ਨਹੀਂ।
ਅੱਛਾ, ਤੂੰ ਨਹਾਈ ਕਰਕੇ ਨਵੀਂ ਡਰੈਸ ਪਾਈ ਆ?
ਪਾਣੀ, ਪਾਣੀ।
ਅੱਛਾ, ਪਾਣੀ ਨਾਲ ਨਹਾਤਾ ਤੂੰ ਵੀ, ਹੈਂ? ਕਾਕੇ ਨੂੰ ਵੀ ਨਹਲਾਇਆ?
ਕਾਕਾ ਬਾਬਾ।
ਨਹੀਂ, ਕਾਕੇ ਨੂੰ ਵੀ ਨਹਲਾਇਆ ਤੂੰ? ਪਹਿਲਾਂ ਦੱਸੀਂ ਮੈਨੂੰ, ਕਾਕੇ ਨੂੰ ਵੀ ਨਹਲਾਇਆ?
ਨਹੀਂ।
ਅੱਛਾ।
ਆਈ।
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 ਵਿਰਾਟ ਆਵਾਜ਼ਾਂ ਮਾਰਦਾ ਮੰਮਾ ਨੂੰ, ਇਹ ਕਹਿੰਦਾ ਆਈ।
ਪਾਪਾ।
ਤੇ ਕਿਆ ਆਉਂਦੇ ਮੰਮਾ, ਆਉਂਦੇ, ਆਉਂਦੇ। ਹਾਂਜੀ। ਆਈ। ਆਈ।
ਚਲੋ ਚਲੋ, ਮੈਂ ਰੋਟੀ ਖਾ ਲਾਂ ਪੁੱਤ, ਠੀਕ ਆ। ਲਓ ਜੀ, ਅੱਜ ਦੁਪਹਿਰ ਦੇ ਖਾਣੇ ਵਿੱਚ ਆ ਜੀ ਗੋਭੀ ਦੀ ਸਬਜ਼ੀ, ਮੇਰੀ ਫੇਵਰਟ, ਤੇ ਨਾਲ ਚਪਾਤੀ ਤੇ ਨਾਲ ਪਾਣੀ ਥੋੜ੍ਹਾ ਜਿਹਾ, ਹੈ ਨਾ। ਕਹਿੰਦੇ ਅੱਜ ਵਿਰਾਟ ਨੇ ਰੋਟੀ ਬਣਾਈ ਹੈ, ਨਾਲੇ ਪਰੌਂਠਾ ਬਣਾਇਆ, ਉਹ ਵੀ ਖਾਂਦੇ ਆ, ਉਹ ਵੀ ਦਿਖਾਉਂਦੇ ਦੇਖਦੇ ਤੁਹਾਨੂੰ ਵਿਰਾਟ ਦਾ ਬਣਾਇਆ ਹੋਇਆ ਪਰੌਂਠਾ। ਰੋਟੀ ਦੇਖੋ ਗੋਲ ਆ, ਵਧੀਆ। ਗੁਰਪ੍ਰੀਤ ਕਹਿੰਦੀ ਹੈ, ਕਹਿੰਦੀ ਉਹਨੇ ਵਿਰਾਟ ਨੇ ਬਣਾਈ ਆ। ਲੈ ਇਹਦਾ ਪਰੌਂਠਾ ਵੀ ਦਿਖਾਉਣਾ ਤੁਹਾਨੂੰ ਮੈਂ। ਇਹ ਆਹ ਦੇਖੋ ਜੀ, ਆਹ ਕਿਉਂ ਵਿਰਾਟ ਨੇ ਬਹੁਤ ਵਧੀਆ ਬਣਾਇਆ ਵੀ ਪਰੌਂਠੇ। ਇੱਕ ਆਹ ਦੇਖੋ, ਇਹ ਆਹ ਦੇ, ਵਾਹ ਵੀ ਵਾਹ, ਆਹ ਤਾਂ ਨਜ਼ਾਰਾ ਲਿਆਤਾ ਵਿਰਾਟ। ਹਾਂਜੀ, ਕਹਿੰਦੇ ਅੱਜ ਨਹਾ ਕੇ ਆ ਗਿਆ, ਸ਼ਾਬਾਸ਼ ਸ਼ਾਬਾਸ਼। ਤੇ ਕਹਿੰਦੇ ਅੱਜ ਰੋਟੀ ਤੇ ਪਰੌਂਠੇ ਤੂੰ ਬਣਾਇਆ ਹੈ। ਲੈ ਵਾਹ ਜੀ ਵਾਹ, ਫਿਰ ਤਾਂ ਮੈਂ ਜ਼ਰੂਰ ਖਾਊਂਗਾ, ਬਹੁਤ ਅੱਛਾ ਲੱਗ ਰਿਹਾ ਵੈਸੇ ਤਾਂ। ਚਲ ਜਾਓ ਕੱਪੜੇ ਪਾ ਲਓ ਫਿਰ ਜਾ ਕੇ, ਠੀਕ ਆ, ਓਕੇ। ਲੈ ਵੀ ਅੱਜ ਤਾਂ ਵਿਰਾਟ ਨੇ ਰੋਟੀ ਬਣਾਈ ਆ, ਆਪਾਂ ਤਾਂ ਜ਼ਰੂਰ ਖਾਵਾਂਗੇ ਬਈ, ਬਹੁਤ ਵਧੀਆ। ਖਾਓ ਜੀ। ਲਓ ਜੀ, ਇਸ ਤਰ੍ਹਾਂ ਲੈ ਰਹੇ ਹਾਂ ਰੋਟੀ ਦਾ ਆਨੰਦ, ਕਿਉਂਕਿ ਰੋਟੀ ਤੇ ਪਰੌਂਠੇ ਅੱਜ ਬਣਾਏ ਨੇ ਵਿਰਾਟ ਨੇ, ਤੇ ਘੁੱਗੂ ਵੀ ਖਾਂਦਾ ਪਿਆ ਅੱਜ, ਹੈ ਨਾ ਘੁੱਗੂ? ਓਏ ਦੰਦੀ ਵੜਦਾ ਮਾਰ ਤੇਰੇ, ਹੈ ਨਾ। ਤੇ ਵਿਰਾਟ ਬਹੁਤ ਸਵਾਦ ਪਰੌਂਠੇ ਬਣਾਏ ਯਾਰ ਤੂੰ ਤਾਂ। ਕੀ ਕੀ ਪਾਇਆ ਸੀ ਇਹਦੇ ਵਿੱਚ? ਵਿਰਾਟ ਦੱਸੂਗਾ ਹੁਣ ਕੀ ਕੀ ਪਾਇਆ ਸੀ ਉਹ। ਵਿਰਾਟ ਦੱਸ। ਨਾਲ ਗੋਭੀ ਦੀ ਸਬਜ਼ੀ, ਮਜ਼ਾ ਹੀ ਆ ਗਿਆ ਖਾ ਕੇ।
ਪਹਿਲਾਂ ਤਾਂ ਪੌਦੇ, ਸੌਰੀ ਪੌਦੇ ਨਹੀਂ, ਮੇਥੀ, ਮੇਥੀ।
ਪੌਦੇ, ਮੇਥੀ ਨੂੰ ਪੌਦੇ ਹੀ ਕਹਿੰਦਾ। ਅੱਛਾ, ਹੋਰ?
ਮੇਥੀ, ਘਿਓ ਤੇ ਜਵੈਣ, ਇੱਕ ਹੋਰ ਕੀ ਕੀ ਸੀਗਾ ਉਹ?
ਮੇਥੀ, ਘਿਓ, ਜਵੈਣ ਤੇ ਨਾਲ ਮੈਨੂੰ ਉਹਦਾ ਟੇਸਟ ਵੀ ਆ ਰਿਹਾ, ਹਾਂ ਕੀ ਹੈ, ਬੇਸਣ।
ਹਾਂ, ਬੇਸਣ।
ਹਨਾ, ਬੇਸਣ। ਇਹਨੇ ਮਜ਼ੇਦਾਰ ਪਰੌਂਠੇ ਬਣਾਏ ਆ ਆਪ ਹੀ, ਹਨਾ।
ਤੇਰਾ ਦੱਸੂਗਾ।
ਨਹੀਂ ਨਹੀਂ, ਠੀਕ ਆ, ਨਮਕ ਵੀ ਪਾਇਆ ਹੋਇਆ ਤੂੰ, ਮੈਨੂੰ ਪਤਾ ਲੱਗ ਗਿਆ ਨਮਕ ਵੀ ਪਾਇਆ।
ਪਹਿਲਾਂ ਮੈਂ ਕੀ ਕਿੱਦਾਂ ਕੀਤਾ ਵਾ, ਇਹ ਥੋੜੀ ਪਹਿਲੇ ਸਾਰਾ।
ਨਹੀਂ, ਮੰਮਾ ਨੇ ਤੇਰੀ ਹੈਲਪ ਤਾਂ ਕੀਤੀ ਆ।
ਹਾਂ, ਨਹੀਂ, ਮੈਂ ਖੁਦ ਬਣਾਈ ਆ।
ਅੱਛਾ, ਹੂੰ ਹੂੰ ਸਵਾਦ ਆ ਬਈ। ਦੇਖੋ ਇਹਦਾ ਪਰੌਂਠਾ।
ਪਾਪਾ, ਪਾਪਾ, ਪਹਿਲਾਂ ਰੋਟੀ ਆਟਾ, ਉਹ ਰੋਟੀ ਪਹਿਲਾਂ ਵੇਲਦੇ ਆ, ਸਿੰਪਲ ਬਣਾਉਂਦੇ ਆ ਨਾ ਉੱਦਾਂ, ਮਾੜੀ ਜਿਹੀ ਥੋੜੀ ਵੱਡੀ ਕਰਨੀ, ਫਿਰ ਉਹਦੇ ਉੱਪਰ ਘਿਓ ਲਾਣਾ, ਫਿਰ ਬਾਹਰ ਬੇਸਨ ਲਾਣਾ, ਤੇ ਉੱਪਰ ਉਹ ਕੀ ਸੀ, ਫਿਰ ਉਹ
ਆਇਆ ਤੂੰ ਵੀ ਖਾਂਦਾ ਸੀ ਉਰੇ ਆ। ਨਮਕ ਪਾਇਆ, ਨਮਕ ਪਾ ਕੇ ਵੇਲ ਲਿਆ।
ਨਮਕ, ਫਿਰ ਜਵੈਣ, ਫਿਰ ਮੇਥੀ, ਫਿਰ ਉਹਨੂੰ
ਕੋਈ ਗੱਲ ਨਹੀਂ, ਜਿੱਦਾਂ ਦੀ ਵੀ ਬਣਾਈ ਹੈ ਇਹਨੇ ਵਧੀਆ ਬਣਾਈ ਹੈ। ਸਾਨੂੰ ਤਾਂ ਇਹ ਆਸਰਾ ਹੋ ਗਿਆ ਵੀ ਜਦ ਰੋਟੀ ਦਾ ਚਲੀ ਬਣਾ ਕੇ ਖਵਾਈ ਖਵਾਈ ਹੈ ਸਾਨੂੰ, ਆਪ ਵੀ ਖਾਣ ਲੱਗ ਗਿਆ। ਅੱਗੇ ਇਹ ਖਾਂਦਾ ਨਹੀਂ ਨਹੀਂ ਤਾਂ ਚਲੋ ਇਹਨੇ ਆਪਣੀ ਬਣਾਈ ਹੋਈ ਰੋਟੀ ਦਾ ਖਾ ਲੂਗਾ, ਆਪਣਾ ਪਰੌਂਠਾ ਦਾ ਖਾ ਲੂਗਾ, ਉਹਨਾਂ ਦਾ ਢਿੱਡ ਤਾਂ ਭਰੂਗਾ, ਹਨਾ। ਸਾਨੂੰ ਉਹੀ ਚੰਗਾ ਵਾ, ਠੀਕ ਆ। ਸ਼ਾਬਾਸ਼ ਸ਼ਾਬਾਸ਼ ਬਈ, ਹਨਾ ਵੀ ਕੁੱਕੂ? ਆ ਜਾ ਤੂੰ ਵੀ, ਆ ਜਾ।
ਆਂਦੀ ਆ, ਅੱਜ ਨਹੀਂ ਆਂਦੀ।
ਲਓ ਜੀ, ਵਿਰਾਟ ਕਹਿੰਦਾ ਮੈਂ ਡਰਾਇੰਗ ਕਰਨੀ ਆ। ਡਰਾਇੰਗ ਕਰਨ ਵਾਸਤੇ ਦੇਖੋ ਕਿਵੇਂ ਖਲਾਰਾ ਪਾਇਆ ਇਹਨੇ। ਆਹ ਦੇ, ਤੇ ਆਹ ਪੂਰਾ ਉਹਦਾ ਹੈਂ ਕਲਰਾਂ ਦਾ ਕਲਰ ਕਲੈਕਸ਼ਨ ਖੋਲ੍ਹ ਕੇ ਬੈਠਾ ਹੋਇਆ ਹੈ ਨਾ। ਹਾਂਜੀ, ਤੈਨੂੰ ਆਉਂਦੀ ਹੈ ਡਰਾਇੰਗ ਕਰਨੀ? ਹੈਂ? ਤੇ ਸਟਾਰਟ ਤਾਂ ਕੀਤੀ ਨਹੀਂ ਹਜੇ। ਹੈਂ? ਕਰਨ ਲੱਗਾ ਸੀ? ਅੱਛਾ, ਫੋਨ ਤੋਂ ਦੇਖ ਕੇ ਫੇਰ ਬਣਾਏਗਾ, ਹੈਂ? ਚੱਲ ਠੀਕ ਆ, ਠੀਕ ਆ, ਕਰ ਕਰ, ਸ਼ਾਬਾਸ਼। ਪਹਿਲਾਂ ਵੀ ਬਹੁਤ ਵਧੀਆ ਡਰਾਇੰਗ ਬਣਾਈ ਹੋਈ ਇਹਨੇ ਵੀ। ਚਲੋ ਚਲੋ, ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਇੱਦਾਂ ਦਾ ਕਰਿਆ ਕਰ ਵਰਕ, ਠੀਕ ਆ ਜੀ। ਇਹਨੂੰ ਅਸੀਂ ਥੱਲੇ ਲੱਭਦੇ ਹਾਂ ਤੇ ਉੱਪਰ ਫਿਰਦਾ ਇਹ। ਓਏ, ਤੈਨੂੰ ਤਾਂ ਅਸੀਂ ਉੱਪਰ ਲੱਭਦੇ, ਤੂੰ ਉੱਪਰ ਡਾਂਸ ਕਰਨ ਲੱਗਿਆ ਹੋਇਆ, ਥੱਲੇ ਲੱਭਦੇ ਸੀ, ਸੌਰੀ, ਤੂੰ ਉੱਪਰ ਡਾਂਸ ਕਰਨ ਲੱਗਿਆ ਹੋਇਆ ਹੈ। ਲੈ ਲੈ ਲੈ, ਆ ਦੇ, ਆ ਖੜਾ, ਆ ਖੜਾ ਸ਼ੀਰੋ, ਆ ਖੜਾ ਸ਼ੀਰੋ, ਫੜੂ ਤੈਨੂੰ ਹੁਣ। ਸ਼ੀਰੋ ਫੜ ਲੈ ਇਹਨੂੰ, ਸ਼ੀਰੋ ਫੜ ਇਹਨੂੰ, ਫੜ ਇਹਨੂੰ, ਇਹ ਸੁਧਰਦਾ ਨਹੀਂ ਹੈ। ਹਾਂ। ਓਏ ਹੋਏ ਹੋਏ, ਤਾਂ ਲੱਗਦਾ ਉਹ ਤਾਂ ਠੀਕ ਆ। ਤੂੰ ਪਹਿਲਾਂ ਥੱਲੇ ਤਾਂ ਸਾਨੂੰ ਦੱਸ ਕੇ ਤਾਂ ਆ ਵੀ ਮੈਂ ਉੱਪਰ ਚੱਲਿਆ। ਤੂੰ ਪਾਏ ਸ਼ੂਜ਼ ਤੇ ਉੱਪਰ ਆ ਗਿਆ। ਇੱਧਰ ਕਿੱਧਰ?
ਇਹ ਸ਼ੂਜ਼ ਤਾਂ ਆਪਣੇ ਚੱਕੀ ਜਾਂਦਾ ਸੀ।
ਕਾਕੇ, ਉੱਪਰ ਨਹੀਂ ਜਾਣਾ, ਨਾ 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 ਨਾ, ਤੈਨੂੰ ਕੱਲ੍ਹ ਵੀ ਮਨਾ ਕੀਤਾ ਸੀ ਮੈਂ।
ਪਾਪਾ ਜੀ।
ਹਾਂ, ਇੱਥੇ ਉੱਪਰ ਨਹੀਂ ਜਾਣਾ ਨਾ। ਫਿਰ ਲੈਣਾ ਹੀ ਆ ਬੂਟ ਤੇਰਾ। ਆ ਜਾ, ਚੱਪਲ ਨਹੀਂ ਹੈਗੀ, ਬੂਟ ਆ ਇਹ।
ਮਾਮਾ।
ਲੈ ਮੈਂ ਪਾ ਦੇਵਾਂ। ਇੱਧਰ ਦੀ ਆ, ਇੱਧਰ ਦੀ, ਇੱਧਰ ਦੀ ਆ, ਇੱਥੇ, ਇੱਥੇ, ਇੱਥੇ। ਲੈ।
ਪਾਪਾ।
ਲੈ ਮੈਂ ਪਾ ਦੇਵਾਂ। ਸ਼ੀਰੋ, ਆ ਸ਼ੀਰੋ ਖੜਾ ਪਾਉਣ ਨੂੰ, ਇਹ ਤੇ ਪਵਾ ਲਾ। ਆ ਸ਼ੀਰੋ ਖੜਾ ਪਾਉਣ ਨੂੰ, ਇਹਦੇ ਕੋਲ ਪਵਾ ਲਾ। ਪਵਾ ਲਾ, ਸ਼ੀਰੋ ਕੋਲ ਪਵਾ ਲਾ। ਓਏ, ਆ ਜਾ, ਸ਼ੀਰੋ ਕੋਲ ਪਵਾ ਲਾ। ਇੱਥੇ ਕੀ ਕਰਦਾ? ਉਹ ਕੰਡਾ ਹੋਊਗਾ ਇੱਥੇ ਕੋਈ ਗੁਲਾਬ ਦਾ, ਗੁਲਾਬ ਦੇ ਬੂਟੇ 'ਚ ਕੰਡਾ ਹੋਊਗਾ ਸ਼ਾਇਦ।
ਮਾਮਾ।
ਕੀ ਹੋਇਆ?
ਚੱਲ ਆ ਜਾ, ਮੈਂ ਪਾ ਦੇਵਾਂ। ਇਹ ਕੀ ਆ? ਆ ਕੀ ਆ? ਹੈਂ? ਇੱਕ ਮਿੰਟ। ਗੁੱਗੂ, ਇਹ ਕੀ ਆ? ਗੁੱਗੂ, ਆ ਕਿਹੜਾ ਫੁੱਲ ਗੁੱਗੂ ਲਿਆ ਹੋਇਆ?
ਨਹੀਂ।
ਨਾ ਹੀ ਕਿਉਂ? ਖੜ ਜਾ ਤੈਨੂੰ। ਆ ਲਿਆ ਮੈਂ ਪਾ ਦੇਵਾਂ, ਲਿਆ ਪਾ। ਇਹ ਸ਼ੀਰੋ ਨੂੰ ਤੂੰ ਦਬਕਾ ਮਾਰਦਾ ਹੁੰਦਾ? ਮਾਰ ਕੇ ਦਿਖਾਈਂ। ਖੜ ਜਾ, ਖੜ ਜਾ। ਨਾ, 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 ਗਿਰ ਜਾਏਗਾ, ਗਿਰ ਜਾਏਗਾ। ਓਏ, ਗਿਰ ਜਾਏਗਾ, ਦੇਖ, ਦੇਖ, ਟੱਪ ਗਿਆ, ਦੇਖ, ਕੰਧ ਟੱਪ ਗਿਆ ਤੇਰੇ। ਓ, ਲੈ ਓਏ।
ਚਿੜੀ ਦੇਖ ਲੈ।
ਚਿੜੀ, ਹਾਂ, ਉਹ ਚਿੜੀਆਂ ਉੱਡਦੀਆਂ, ਉਹ ਦੇ, ਉਹ ਦੇ, ਉਹ ਦੇ, ਹਾਂ, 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 ਉਹ ਗਈ, ਉਹ ਗਈ, ਉਹ ਗਈ, ਉਹ ਗਈ। ਕਿੱਥੇ ਆ? ਓਏ, ਓਏ। ਹਾਂ, ਚਿੜੀ ਉਹ ਗਈ, ਉਹ ਗਈ।
ਪਾਪਾ।
ਬਹੁਤ ਨੇ, ਬਹੁਤ ਉੱਪਰ ਫਿਰਦੀਆਂ ਨੇ ਚਿੜੀਆਂ। ਚੱਲ ਆ ਜਾ, ਚੱਲੀਏ ਥੱਲੇ। ਹਾਂਜੀ, ਹਾਂਜੀ, ਹਾਂਜੀ। ਹਾਂ, ਸ਼ੀਰੋ ਕਿਹਨੂੰ ਭੌਂਕਦਾ? ਸ਼ੀਰੋ ਨਹੀਂ ਇੱਧਰ ਕਿਸੇ ਨੂੰ ਆਉਣ ਦਿੰਦਾ, ਹਨਾ ਓਏ? ਉਹ ਨਾ, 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 ਟੱਪ ਨਾ। ਉਹ ਦੇ ਸੂਰਜ ਦੇਵਤਾ ਵੀ ਥੱਲੇ ਹੋਣ ਲੱਗ ਗਏ। ਸ਼ਾਮ ਹੋ ਗਈ, ਹੁਣ ਚੱਲੀਏ ਆਪਾਂ ਨੀਚੇ। ਆ ਜਾ, ਮੈਂ ਵੀ ਜਾਣਾ ਕੰਮ ਤੇ, ਆ ਜਾ। ਮੈਂ ਵੀ ਕੰਮ ਤੇ ਜਾਣਾ ਪੁੱਤ, ਆ ਜਾ। ਨਾ, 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 ਤੇ ਕੱਪੜੇ ਖਰਾਬ ਹੋ ਜਾਣਗੇ। ਨੋ, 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 ਗਿਰ ਜੂਗਾ। ਖੜ, ਤੈਨੂੰ ਮੈਂ ਦੱਸਦਾ। ਆਉਣਾ, ਆਉਣਾ, ਆਉਣਾ। ਆਹ ਕਿੱਥੇ ਆ ਗਿਆ? ਹਾਂ, ਚੱਲ, ਇੱਥੇ ਲੁਕ ਜਾਏਗਾ ਤੂੰ। ਕੁੱਟ ਪਊ ਤੇਰੇ, ਚੀਕਾਂ ਮਰਵਾਊਂ। ਚੱਲ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਲੈ ਤੇਰਾ ਕੰਨ ਫੜਾਂ ਪਹਿਲਾਂ।
ਪੀਪੀ ਆਈ।
ਅਸੀਂ ਥੱਲੇ ਚੱਲੇ ਆਂ, ਆ ਜਾ।
ਨਹੀਂ।
ਤੈਨੂੰ ਸੁਣਦਾ ਕਿ ਨਹੀਂ ਸੁਣਦਾ?
ਨਹੀਂ।
ਨਹੀਂ, ਤੈਨੂੰ ਦੱਸਾਂ ਮੈਂ। ਕੰਨ ਫੜਾ। ਇੱਧਰ ਆ, ਇੱਧਰ ਆ, ਇੱਧਰ ਆ, ਤੇਰੇ ਕੰਨ ਫੜਾ।
ਪਾਪਾ।
ਹੈਂ? ਕਹਿ ਸੌਰੀ, ਕਹਿ ਸੌਰੀ, ਕਹਿ ਸੌਰੀ। ਚੱਲ, ਚੱਲ ਆ ਜਾ, ਆ ਜਾ, ਆ ਜਾ, ਆ ਜਾ। ਆ ਜਾ, ਆ ਜਾ, ਆ ਜਾ, ਆ ਜਾ, ਹੌਲੀ ਹੌਲੀ ਤੁਰਿਆ ਆਉਣਾ, ਚੱਲ। ਚੱਲ, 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 ਚੱਲ। ਓਏ, ਓਏ। ਬੂਟੇ ਪਤਾ ਪੁੱਤਰ, ਫਲਾਵਰ ਨੂੰ ਨਾ ਤੋੜ ਦੀਂ। ਆ ਜਾ। ਤੈਨੂੰ ਫਲਾਵਰ ਬਹੁਤ ਅੱਛੇ ਲੱਗਦੇ ਆ।
ਆਸ਼ੀ।
ਛੀ ਕਿਉਂ?
ਆਸ਼ੀ।
ਲੈ, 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 ਲੈ। ਆਹ, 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 ਬਹੁਤ ਵਧੀਆ ਡਾਂਸ ਹੈ, ਬਹੁਤ ਵਧੀਆ ਡਾਂਸ ਹੈ, ਸ਼ਾਬਾਸ਼, ਸ਼ਾਬਾਸ਼। ਸ਼ੀਰੋ ਤੈਨੂੰ ਦੇਖ ਕੇ ਨਹੀਂ ਭੌਂਕਦਾ। ਓਏ। ਕਿੱਦਾਂ ਭੌਂਕਦਾ ਸ਼ੀਰੋ? ਕਿੱਦਾਂ ਭੌਂਕਦਾ ਸ਼ੀਰੋ, ਕਿੱਦਾਂ ਭੌਂਕਦਾ? ਸ਼ੀਰੋ ਕਿੱਦਾਂ ਕਰਦਾ? ਸ਼ੀਰੋ ਕਿੱਦਾਂ ਕਰਦਾ? ਆਊ, ਆਊ। ਚੱਲ ਮੈਂ ਨੀਚੇ ਚੱਲਿਆ ਪੁੱਤ, ਆ ਜਾ, ਮੈਂ ਕੰਮ ਤੇ ਜਾਣਾ, ਆ ਜਾ ਪੁੱਤ, ਆ ਜਾ। ਆ ਜਾ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆ ਜਾ। ਭਰਾਵਾ ਲਿਆਉਣਾ ਉੱਪਰੋਂ ਬਹੁਤ ਔਖਾ, ਮਸਾਂ ਲੈ ਕੇ ਆਂਦਾ ਪਹਿਲਾਂ ਹੀ, ਠੀਕ ਆ? ਤੂੰ ਨਹੀਂ ਜਾਣਾ ਵਿਰਾਟ ਕਿਤੇ ਹੁਣ, ਹੋਰ ਬਾਹਰ ਨਹੀਂ ਜਾਣਾ, ਨਹੀਂ ਜਾਣਾ। ਦੱਸਾਂ ਤੈਨੂੰ?
ਜਾਣਾ ਮੈਂ।
ਨਹੀਂ, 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 ਕਿਤੇ ਨਹੀਂ ਜਾਣਾ। ਓ ਯਾਰ, ਨਹੀਂ ਜਾਣਾ, ਫਿਰ ਤੇਰੇ ਪਿੱਛੇ ਉਹ ਵੀ ਲੱਗਦਾ।
ਕੋਈ ਨਾ ਲੱਗਦਾ, ਪਹਿਲੀ ਵਾਰ ਮੈਂ ਲੈ ਕੇ ਨਹੀਂ ਆਉਣੀ ਮੈਂ।
ਚੱਲ ਫਿਰ ਠੀਕ ਆ, ਤੈਨੂੰ ਹਫ਼ਤਾ ਬਾਹਰੋਂ ਚੀਜ਼ ਨਹੀਂ ਮਿਲੂਗੀ। ਕਰ ਵਾਅਦਾ, ਵਾਅਦਾ। ਵਾਅਦਾ ਕਰ ਦੇ, ਵਾਅਦਾ।
ਮੈਂ ਬਸ ਸੰਡੇ ਨੂੰ ਖਾਊਂਗਾ।
ਵਾਅਦਾ ਕਰ ਦੇ।
ਮੈਂ ਬਸ ਸੰਡੇ ਨੂੰ ਖਾਊਂਗਾ।
ਉਹਦੇ ਆਰਜੀ ਵੀ ਹੱਸਦੀ ਆ, ਉਹਨੂੰ ਪਤਾ ਵੀ ਗੱਪ ਛੱਡਦਾ ਇਹ।
ਮੈਂ ਸੰਡੇ ਨੂੰ ਖਾਊਂਗਾ।
ਪਤਾ।
ਪਾਪਾ ਨੇ ਵੀ ਕਹਿਤਾ।
ਪਤਾ, ਪਤਾ, ਪਤਾ ਮੈਨੂੰ।
ਪਾਪਾ।
ਹਾਂਜੀ।
ਚੀਚਾ।
ਹੈਂ?
ਚੀਚਾ।
ਹਾਂ, ਸ਼ਿੰਚਨ ਲਾਇਆ ਹੋਇਆ। ਹਾਂ, ਚਲੋ, ਮੈਂ ਹੁਣ ਜਾਨਾ ਕੰਮ ਤੇ, ਠੀਕ ਆ? ਤੇ ਫਿਰ ਮੈਂ ਆ ਕੇ ਮਿਲਦਾ ਤੁਹਾਨੂੰ, ਠੀਕ ਆ? ਆ ਕੇ ਮਿਲਦਾ, ਠੀਕ ਆ? Okay, bye bye. Bye bye, bye bye, bye bye, bye. ਹਾਂਜੀ, ਆਪਾਂ ਪਹੁੰਚ ਗਏ ਜੀ ਘਰ। ਵੱਜ ਗਏ ਨੇ ਤਕਰੀਬਨ 8:15 ਤੇ ਆਹ ਕੌਣ ਪਿਆ ਭਾਈ? ਲਓ ਜੀ, ਉਹ ਆਹ ਤਾਂ ਸੁੱਤਾ ਪਿਆ। ਉਹ ਮਨਵੀਰ ਸਿੰਘ ਜੀ, ਉਹ ਲੈ ਭਾਈ, ਉਹ ਤਾਂ ਸੁੱਤਾ ਪਿਆ। ਚੱਲ ਥੱਲੇ ਨੂੰ ਹੋ ਕੇ ਪੈ। ਆਹਾ, ਸੋਫੇ ਤੇ ਸੌਂ ਗਿਆ ਇਹ, ਨਾ ਉੱਪਰ ਕੰਬਲ ਲਿਆ ਉਹਨੇ।
ਰੁੱਸ ਕੇ ਪਿਆ ਮੈਨੂੰ।
ਰੁੱਸ ਕੇ ਪਿਆ ਓਏ। ਹੈਂ ਓਏ? ਹੈਲੋ, ਲੈ ਲਓ, ਤਾਂ ਰੁੱਸ ਕੇ ਪਿਆ ਲੱਗਦਾ ਸੱਚੀ।
ਉਹ ਕਿੱਥੇ ਆ ਬਾਕੀ? ਹਾਂਜੀ ਜੀ ਅਨਮੋਲ ਜੀ, ਤੁਸੀਂ ਇੱਥੇ ਬੈਠੇ ਹੋ, ਠੀਕ ਆ ਹੁਣ? ਹੈਂ, ਸਿਰ ਠੀਕ ਆ? ਸਵੇਰੇ ਸਕੂਲੇ ਜਾ ਹੋ ਜੂ ਹਨਾ? ਹਾਂ, ਸ਼ਾਬਾਸ਼ ਸ਼ਾਬਾਸ਼। ਦਵਾਈ ਲੈ ਲਈ ਸੀ ਨਾ? ਚਲੋ ਠੀਕ ਹੈ, ਬਹੁਤ ਵਧੀਆ ਬਹੁਤ ਵਧੀਆ। ਵਿਰਾਟ ਕਿੱਥੇ ਆ? ਵਿਰਾਟ ਤਾਂ ਕਿਤੇ ਹੈ ਨਹੀਂਗਾ। ਕਿੱਥੇ ਆ? ਇੱਧਰ ਕਮਰੇ 'ਚ ਆ? ਇੱਧਰ ਵੀ ਨਹੀਂ ਲੱਗਦਾ ਕਿਤੇ, ਦਰਵਾਜ਼ੇ ਪਿੱਛੇ। ਕੋਤੇ ਆ ਜਾ, ਇੱਥੇ ਲੁਕਿਆ ਕੀ ਕਰਦਾ ਤੇਰੇ ਗਧਿਆ, ਇੱਥੇ ਲੁਕਿਆ ਕੀ ਕਰਦਾ ਤੂੰ? ਹੈਂ, ਤੂੰ ਕੱਲੀ ਟੀ-ਸ਼ਰਟ ਪਾਈ ਹੋਈ ਆ,
ਐ ਨਹੀਂ ਲੁਕਿਆ। ਮੈਂ ਟੁੰਡੀ ਨਹੀਂ ਪਾਉਂਗੀ।
ਢੂੰਡ ਹੀ ਨਹੀਂ ਪਾ ਗਿਆ, ਦੇਖ ਗਿਆ ਤੇ ਕਿੱਡਾ ਵੱਡਾ ਨਹੀਂ ਨਾ। ਆ ਜਾ ਆ ਜਾ ਬਾਹਰ ਆ, ਚੱਲ ਜਾ ਪਹਿਲਾਂ ਕੱਪੜੇ ਪਾ, ਐਵੇਂ ਕੱਲੀ ਟੀ-ਸ਼ਰਟ ਪਾਈ ਫਿਰਦਾ।
ਮੈਂ ਪਹਿਲਾਂ ਮੈਨੂੰ ਜਗ੍ਹਾ ਨਹੀਂ ਮਿਲੀ ਉਹਦੀ, ਇੱਧਰ ਆਉਂਦੀ ਅੰਦਰ ਆਉਂਦੀ।
ਉਹ ਤੂੰ ਆ ਜਾ ਆ ਜਾ, ਜਗ੍ਹਾ ਦਾ ਲੱਗਦਾ। ਚੱਲ ਬਾਹਰ। ਮੰਮੀ ਦਾ ਲੰਗਰ ਪਾਣੀ ਸ਼ੁਰੂ ਹੋ ਗਿਆ। ਹਾਂ, ਬੇਸਣ ਵਾਲੀਆਂ ਰੋਟੀਆਂ, ਮੈਨੂੰ ਲੱਗਦਾ ਮੰਮੀ ਅੱਜ ਗੁਰਦੁਆਰੇ ਗਏ ਸੀ ਬਾਬਾ ਦੀਪ ਸਿੰਘ ਦੇ, ਉੱਥੋਂ ਲਿਆਂਦਾ ਹਨਾ। ਹਾਂ, ਗੋਭੀ ਦਾ ਘਰ ਦੀ ਵੀ ਹੈ। ਜੀ ਤੁਸੀਂ ਆ ਗਏ ਉੱਠ ਕੇ? ਤੁਸੀਂ ਤਾਂ ਸੁੱਤੇ ਪਏ ਸੀ। ਹੈਂ, ਉਹ ਸੁੱਤੇ ਉੱਠ ਕੇ ਨਾ ਫੋਨ ਚੱਕਿਆ ਕਰੋ, ਗੇਮ ਨਾ ਖੇਡਿਆ ਕਰੋ।
ਦਾਦੂ।
ਹਾਂਜੀ, ਆਰਜੂ ਨਹੀਂ ਸੁੱਤੀ ਸੀ, ਤੂੰ ਸੁੱਤਾ ਸੀਗਾ।
ਦਾਦੂ ਆਏ।
ਮੈਂ ਵੀ ਉਹ ਕਿੱਥੇ ਆਰਜੂ ਥੋੜੀ, ਆਰਜੂ ਨਹੀਂ ਸੀ, ਤੂੰ ਸੀਗਾ।
ਦਾਦੂ ਆਏ।
ਕਹਿੰਦਾ ਅੱਜ ਸੁੱਤੀ ਸੀਗੀ।
ਆਰਜੂ ਤਾਂ ਵਿਚਾਰੀ ਸਵੇਰੇ ਸਵੇਰੇ ਸੁੱਤੀ ਸੀ, ਉਹਨੂੰ ਬੁਖਾਰ ਸੀਗਾ ਤਾਂ ਕਰਕੇ।
ਹੈ ਕੱਲ ਨਹੀਂ, ਕੱਲ ਪੱਤੇ ਤੋੜ ਤੋੜ ਕੇ ਸਿੱਟੀ ਗਿਆ ਤੇ ਮਗਰੋਂ ਜਦੋਂ ਮੰਜੂ ਨੇ ਪੁੱਛਿਆ ਵੀ ਆ ਤੂੰ ਕੀਤਾ ਆਹ ਕੰਮ, ਕਹਿੰਦਾ ਨਹੀਂ, ਕਹਿੰਦਾ ਸ਼ੀਰੋ ਨੇ,
ਹੈ ਓਏ,
ਕਹਿੰਦਾ ਸ਼ੀਰੋ ਨੇ ਸਿੱਟੇ ਆ,
ਬੂਟਿਆਂ ਦੇ ਪੱਤੇ ਤੂੰ ਤੋੜਦਾ ਹੀ ਨਾ, ਸ਼ੀਰੋ ਦਾ ਲਾਈ ਜਾਂਦਾ ਹੈ ਓਏ। ਹੈਂ, ਨਾ ਸ਼ੀਰੋ ਦਾ ਲਾਈ ਜਾਂਦਾ ਤੂੰ।
ਕਹਿੰਦਾ ਸ਼ੀਰੋ ਨੇ ਤੋੜ ਕੇ ਸਿੱਟੇ ਆ।
ਹੈ ਹਾਂ ਯਾਰ ਖੋਤਾ। ਚੱਲ ਆ ਜਾ, ਰੋਟੀ ਖਾਈਏ, ਆ ਜਾ।
ਜਾਓ ਰੋਟੀ।
ਦਾਦੀ ਦਾ ਪੈਣ ਲੱਗੇ ਰੋਟੀ ਖਾ ਤੇ।
ਆਈ।
ਹਾਂ ਚੱਲ ਆਪਾਂ ਵੀ ਰੋਟੀ ਖਾਈਏ, ਆ ਜਾ। ਆਹ ਕੰਮ ਵਧੀਆ ਹਨਾ, ਸੋਫੇ ਤੇ ਕੰਬਲ ਵਿਛਾਓ, ਮੌਜ ਨਾਲ ਟੀਵੀ ਦੇਖੋ ਹਨਾ। ਚੱਲ ਰੋਟੀ ਖਾਈਏ, ਆ ਜਾ। ਓਏ ਆ ਤੇਰਾ ਕਾਕਾ ਕਿਵੇਂ ਨੰਗਾ ਕਰਤਾ? ਛੀ, ਆ ਕਾਕਾ ਨੰਗਾ ਕਰਤਾ ਓਏ। ਹੈਂ, ਤੂੰ ਲਾਏ ਉਹਦੇ ਕੱਪੜੇ? ਅੱਛਾ, ਕਾਕੇ ਨੇ ਸੁਸੂ ਕਰ ਲਏ, ਇਹਦੇ ਕੱਪੜੇ ਸੁੱਕਣੇ ਪਾਏ ਆ ਧੋ ਕੇ ਹਨਾ। ਹਾਂ ਚਲੋ ਵਧੀਆ ਵਧੀਆ, ਕਾਕੇ ਨੂੰ ਨਲਾ ਦਿਆ ਕਰੋ। ਹਾਂਜੀ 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 ਹਾਂਜੀ, ਬਹੁਤ ਸੁੰਦਰ ਬਹੁਤ। ਉਰੇ ਗੁੱਗੂ, ਉਰੇ ਉਰੇ, ਕਿੱਥੇ ਭੱਜ ਗਿਆ? ਆਹ ਦੇ ਕਿਵੇਂ ਖਲਾਰਾ ਪਾਇਆ। ਜਿਉਂ ਜਿਉਂ ਰਾਤ ਹੁੰਦੀ ਜਾਂਦੀ ਆ, ਕਾਕੇ ਨੂੰ ਤਾਂ ਟੋਪੀ ਦੇ ਕੇ ਪਾਇਆ ਹੋਇਆ। ਜਿਉਂ ਜਿਉਂ ਰਾਤ ਹੋਈ ਜਾਂਦੀ ਆ, ਇਹਨਾਂ ਦੇ ਖਿਡੌਣੇ ਸ਼ੁਰੂ ਹੋ ਜਾਂਦੇ ਆ। ਲੈ ਸਾਰੇ ਖਿਡੌਣੇ ਆਪਣੇ ਕੱਢ ਲਿਆ, ਦੱਸ ਸਾਰੇ ਖਿਲਾਰੇ ਪਏ ਆ। ਓਏ ਆ ਜਾ, ਆਪਣੇ ਖਿਡੌਣਿਆਂ ਦੀ ਕਲੈਕਸ਼ਨ ਚੱਕ ਲਾ ਓਏ। ਇਹ ਦੇਖ ਲਓ, ਅਸੀਂ ਰੋਟੀ ਖਾ ਚੁੱਕੇ ਆ, ਇਹ ਹੁਣ ਜਲ ਜੀਰੇ ਪੀਂਦਾ, ਨਾਲ ਭੁਜੀਆ ਰੱਖਿਆ ਹੋਇਆ ਹਨਾ, ਨਾਲ ਕੀ ਸੌਂਫ ਖਾਈ ਜਾਂਦਾ ਆ ਤੇਰੇ ਭਰਾਵਾ। ਅਸੀਂ ਸੌਣ ਲੱਗੇ ਆ, ਠੀਕ ਆ। ਤੇਰਾ ਖਾਣਾ ਬਾਣਾ ਹੁਣ ਸ਼ੁਰੂ ਹੋਇਆ ਹੈ। ਰੋਟੀ ਖਾ ਲਈ ਸੀ ਨਾ? ਖਾਧੀ ਸੀ ਨਾ ਰੋਟੀ? ਕਿਉਂ? ਚੱਲ ਫੇਰ ਖਾ ਹੁਣ, ਖਲਾ ਖਲਾ।
ਚਾਰ ਖਾਧੀ ਸੀਗੀ ਫਿਰ 5 10 10
ਅੱਛਾ ਉਹ ਬਾਹ ਜਾ, ਬਹਿ ਜਾ। 10 ਬੁਰਕੀਆਂ ਖਾਧੀਆਂ ਹੋਣੀਆਂ, ਵੱਡਾ ਹੈ 10 10 ਦਾ।
1 2।
ਹਾਂਜੀ, ਤੁਸੀਂ ਇੱਥੇ ਦੋਨੇ ਜਣੇ ਖੇਡਣ ਲੱਗੇ ਹੋਏ ਹੋ।
ਆ ਬੋਰ ਹੋ ਰਹੇ।
ਚਲੋ ਪੁੱਤ, ਨਹੀਂ ਟਾਈਮ ਹੋ ਗਿਆ ਪੁੱਤ, ਸੌਈਏ ਆਪਾਂ, ਸੌਈਏ ਗੁੱਗੂ, ਸੌਈਏ।
ਕਿਆ?
ਚਲੋ ਜੀ, ਅਸੀਂ ਹੁਣ, ਸਾਨੂੰ ਤਾਂ ਆਉਂਦੀ ਹੈ ਨੀਂਦ, ਆਪਣੇ ਬਿਸਤਰੇ ਬੁਸਤਰੇ ਕਰ ਲਈਏ ਤੇ ਠੀਕ ਆ, ਸੌਂਈਏ। ਅਨਮੋਲ, ਚਲੋ ਕਰ ਦਿਓ ਸਾਰਿਆਂ ਨੂੰ good night, bye bye, bye bye, bye bye, bye bye. ਕਿਉਂ?
ਪੀਪੀ ਆਈ। ਪੀਪੀ ਆਈ।
ਪੀਪੀ ਆਈ। ਨਹੀਂ ਸੌਣਾ ਪੁੱਤ, ਮੇਰੀ ਚਾਦਰ ਵੀ ਨਹੀਂ ਵਿਛਾਈ, ਇਹ ਚਾਦਰ ਵਿਛਾਓ। ਠੀਕ ਆ, ਗੁੱਡ ਨਾਈਟ ਕਰ ਦਿਓ, bye bye, bye bye, good night ਸਾਰਿਆਂ ਨੂੰ। ਹਾਂਜੀ, ਚਲੋ ਜੀ, ਗੁੱਡ ਬਾਏ ਕਰ ਦਿਓ, ਬਾਏ ਬਾਏ ਸਾਰਿਆਂ ਨੂੰ, ਗੁੱਡ ਨਾਈਟ। ਅਸੀਂ ਬਲੌਗ ਦਾ ਕਰਦੇ ਆਂ ਐਂਡ, ਤੇ ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਨੂੰ ਦਬਾ ਦਿਓ, ਠੀਕ ਹੈ ਜੀ। Okay, good bye, bye bye, bye bye, bye bye, bye bye, bye bye, ਹਾਂ, ਬਾਏ ਬਾਏ, ਬਾਏ ਬਾਏ।